ਹਾਂਜੀ, ਅੱਜ ਕੰਮ ਤੇ ਅਖੀਰਲਾ ਦਿਨ ਆ ਮੇਰਾ। ਇਹਦੇ ਵਿੱਚ ਤੁਹਾਨੂੰ ਇਹੀ ਗੱਲਾਂ ਦੱਸਣੀਆਂ ਥੋੜ੍ਹੀਆਂ ਜਿਹੀਆਂ ਨਿਊਜ਼ੀਲੈਂਡ ਬਾਰੇ, ਮਤਲਬ ਜਿਹੜੇ ਏਜੰਟ ਵੀਜ਼ੇ ਲਵਾ ਰਹੇ ਆ ਤੇ ਜਾਂ ਇੱਥੋਂ ਦੇ ਕੰਮਕਾਰ ਦੀ ਸੱਚਾਈ ਅੱਜ ਦੇ ਟਾਈਮ ਦੀ। ਅੱਜ ਹੈਗੀ ਸੱਤ ਫਰਵਰੀ ਦੋ ਹਜ਼ਾਰ ਛੱਬੀ ਤੇ ਤੁਹਾਨੂੰ ਇੱਥੋਂ ਦੀ ਸੱਚਾਈ ਦੱਸਦੇ ਥੋੜ੍ਹਾ ਬਹੁਤਾ ਵੀ ਕੀ ਸਿਸਟਮ ਚੱਲਦਾ। ਸੁਣ ਲਿਓ, ਅੱਗੇ ਸ਼ੇਅਰ ਕਰ ਦਿਓ, ਜੇ ਤੁਹਾਨੂੰ ਵਧੀਆ ਲੱਗਾ ਤੇ ਲਾਈਕ ਸ਼ੇਅਰ ਕਰ ਦਿਓ, ਆਹ ਲਾਈਕ ਤੇ ਕਮੈਂਟ ਕਰਕੇ ਦੱਸਿਓ। ਇਹ ਗੱਲ ਹੈਗੀ ਆ ਵੀ ਇੱਦਾਂ ਇੱਥੇ ਦੋ ਹਜ਼ਾਰ ਇੱਕੀ ਬਾਈ ਤੱਕ ਹਾਲਾਤ ਬਹੁਤ ਵਧੀਆ ਸੀਗੇ, ਜਿਹੜੇ ਕਿ ਵੀ ਕੰਮਕਾਰ ਵੀ ਬਹੁਤ ਸੀਗਾ, ਵਧੀਆ ਸੀ, ਮਤਲਬ ਸਾਰਾ ਕੁਝ ਸੈੱਟ ਸੀਗਾ ਤਕਰੀਬਨ, ਹਰੇਕ ਬੰਦੇ ਦਾ ਕੰਮਕਾਰ ਵੀ ਸੋਹਣਾ ਚੱਲਦਾ ਸੀ, ਹਰ ਚੀਜ਼ ਨੂੰ ਠੀਕ ਸੀਗਾ। ਫਿਰ ਤੁਹਾਨੂੰ ਪਤਾ ਦੋ ਹਜ਼ਾਰ ਵੀਹ 'ਚ ਕੋਵਿਡ ਆ ਗਿਆ, ਕਰੋਨਾ ਆ ਗਿਆ ਤੇ ਉਹਨੇ ਕੰਮਕਾਰ ਠੱਪ ਕਰਤੇ। ਉਹ ਕੰਮਕਾਰ ਠੱਪ ਹੋਣ ਦੇ ਨਾਲ ਮੈਂ ਇੱਥੇ ਦੋ ਨਿਊਜ਼ੀਲੈਂਡ 'ਚ ਲੋਕਡਾਊਨ ਲੱਗ ਗਿਆ, ਇੱਕੀ ਬਾਈ ਤੇਈ ਤੱਕ ਚੱਲਦਾ ਰਿਹਾ ਲੋਕਡਾਊਨ, ਕਦੇ ਬੰਦ ਹੋ ਗਿਆ, ਕਦੇ ਚੱਲ ਪਿਆ। ਇੱਕੀ ਬਾਈ ਤੋਂ ਬਾਅਦ ਚੋਂ ਇੱਕੀ ਬਾਈ ਤੋਂ ਬਾਅਦ ਇਹਨਾਂ ਨੂੰ ਲੇਬਰ ਸ਼ਾਰਟੇਜ ਆ ਗਈ। ਬਾਈ ਤੱਕ ਮਤਲਬ ਵਧੀਆ ਸੀਗਾ ਤੇ ਬਾਈ ਤੋਂ ਬਾਅਦ ਇਹਨਾਂ ਨੂੰ ਲੇਬਰ ਸ਼ਾਰਟੇਜ ਆ ਗਈ। ਲੇਬਰ ਸ਼ਾਰਟੇਜ ਆਉਣ ਦੇ ਕਾਰਨ ਇਹਨਾਂ ਨੂੰ ਲੱਗਾ ਵੀ ਸਾਨੂੰ ਬੰਦਿਆਂ ਦੀ ਲੋੜ ਹੈ, ਮਤਲਬ ਸਾਨੂੰ ਸੱਦਣੇ ਪੈਣੇ ਆ। ਇਹਨਾਂ ਨੇ ਹਰੇਕ ਵੀਜ਼ੇ ਖੋਲ੍ਹੇ, ਮਤਲਬ ਐਗਰੀਗੇਟਡ EMPLOYER visa ਖੋਲ੍ਹਿਆ। ਉਹਦੇ ਵਿੱਚ ਇਹ ਖੋਲ੍ਹਤਾ ਵੀ ਜਿੱਦਾਂ ਕੋਈ ਤੁਹਾਡੇ ਕੋਲ ਜੇ ਟਰੱਕ ਦੇ ਤੌਰ 'ਤੇ ਦੱਸੀਏ, ਤੁਹਾਡੇ ਕੋਲ ਇੱਕ ਟਰੱਕ ਆ ਵੀ ਤੁਸੀਂ ਡਰਾਈਵਰ ਸੱਦ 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 ਸਕਦੇ ਆ। ਤੁਹਾਨੂੰ ਇੱਕ ਟਰੱਕ 'ਤੇ ਤੁਸੀਂ ਅਪਲਾਈ ਕੀਤਾ, ਤੁਹਾਨੂੰ ਦਸ ਟੋਕਨ ਦੇ ਤੇ, ਕਿਸੇ ਨੂੰ ਪੰਦਰਾਂ, ਕਿਸੇ ਨੂੰ ਵੀਹ, ਕਿਸੇ ਨੂੰ ਪੰਜਾਂ ਟਰੱਕਾਂ ਦੇ ਪਿੱਛੇ ਪੰਜਾਹ ਦੇ ਤੇ, ਮਤਲਬ ਐਂ ਵੰਡਤੇ ਇਹਨਾਂ ਟੋਕਨ। ਉਹ ਟੋਕਨ ਤੁਸੀਂ ਯੂਜ਼ ਕਰਨੇ ਆ, ਮਤਲਬ ਇਕੱਲੇ ਟਰੱਕਾਂ ਦੇ ਨਹੀਂ, ਸਾਰੇ ਕਾਹੇ 'ਚ, ਰੈਸਟੋਰੈਂਟ 'ਚ, ਕਲੀਨਿੰਗ 'ਚ, ਸਿਕਿਉਰਿਟੀ 'ਚ, ਟੈਕਸੀ 'ਚ, ਹਰ ਚੀਜ਼ ਦੇ ਵਿੱਚ ਇਹਨਾਂ ਨੇ ਇੱਦਾਂ ਵੰਡਤੇ ਵੀ ਜਿੰਨੇ ਜਿੰਨੇ ਲੋੜ ਆ ਵਰਕਰ ਤੁਸੀਂ ਸੱਦ ਲਓ। ਤੇ ਇਹਨਾਂ ਨੇ EMPLOYER ਆਪਣੇ ਹੀ ਸੀਗੇ ਖਾਸ ਕਰਕੇ ਜ਼ਿਆਦਾ ਜਿਨ੍ਹਾਂ ਨੇ ਮਾਈਗ੍ਰੈਂਟ ਸੱਦਣੇ ਸੀਗੇ। ਤੇ ਤੁਹਾਨੂੰ ਪਤਾ ਕਿਉਂ ਸੱਦਣੇ ਸੀਗੇ, ਕਿਉਂਕਿ ਪੈਸਾ ਨਾਲ ਜੌਬ ਆਫਰਾਂ। ਇਹ ਸੇਮ
One vehicle entering Pinedale.
System system ਇਦਾਂ ਦਾ ਸੀਗਾ ਜਿੱਦਾਂ ਕਿ ਆਪਣੇ ਕੈਨੇਡਾ ਦੇ ਵਿੱਚ ਐਲ ਐਮ I ਵਾਲਾ ਸਿਸਟਮ ਆ, ਜੌਬ ਆਫਰ, ਮਤਲਬ ਤੁਸੀਂ ਲਓ, ਖਰੀਦੋ ਵੀਹ ਲੱਖ, ਪੱਚੀ ਲੱਖ, ਤੀਹ ਲੱਖ ਜਾਂ ਉਹ ਪੂਰਾ ਸਿਸਟਮ ਇਹ ਵਾਲਾ ਸੀਗਾ। ਮਤਲਬ ਤੁਸੀਂ ਜੌਬ ਆਫਰ ਆ ਇਹ, ਤੁਸੀਂ ਤੁਹਾਨੂੰ ਪੈਸੇ ਦੇਣੇ ਪੈਣੇ ਆ, ਫਿਰ ਤੁਹਾਨੂੰ ਵੀਜ਼ਾ ਅਪਲਾਈ ਕਰਨਗੇ EMPLOYER, ਜਿਹੜੇ ਮਾਲਕ ਹੋਣਗੇ ਤੁਹਾਡਾ, ਫਿਰ ਤੁਸੀਂ ਇੱਥੇ ਆਓਗੇ, ਫਿਰ ਜਿਹੜਾ ਰੇਟ ਤੁਹਾਡਾ ਤੈਅ ਹੋਇਆ ਕੰਟਰੈਕਟ ਦਾ ਵੱਖਰਾ ਹੋਊਗਾ, ਤੁਹਾਡਾ ਵੱਖਰਾ, ਜਿਹੜਾ ਤੁਹਾਨੂੰ ਪੇ ਕਰਨਗੇ ਉਸ ਹਿਸਾਬ ਨਾਲ ਜਾਂ ਘੰਟੇ ਵੱਧ ਲਵਾਉਣਗੇ। ਇਹ ਸਿਸਟਮ ਚੱਲਿਆ ਦੋ ਹਜ਼ਾਰ ਬਾਈ ਤੋਂ ਬਾਅਦ ਜੋ ਐਸਾ ਚੱਲਿਆ ਕਿ ਇੰਨੇ ਕੁ ਸੱਦੇ ਲੋਕ, ਮਾਈਗ੍ਰੈਂਟ ਸੱਦੇ, ਜਿਹੜੇ ਟਰੱਕਾਂ ਵਾਲੇ ਸੀ ਉਹ ਬਾਹਲੇ ਆਪਣੇ ਵੀਰ ਦੁਬਈ ਤੋਂ ਆਏ, ਇੱਧਰ ਅਰਬ ਕੰਟਰੀਆਂ ਤੋਂ ਆਏ, ਤੇ ਜਿਹੜੀ ਬਾਕੀ ਲੇਬਰ ਵਾਲੇ ਸੀ ਰੈਸਟੋਰੈਂਟ 'ਚ, ਕਲੀਨਿੰਗ 'ਚ, ਸਿਕਿਉਰਿਟੀ 'ਚ, ਉਹ ਜ਼ਿਆਦਾਤਰ ਆਏ ਆਪਣੇ ਇੰਡੀਆ ਤੋਂ, ਜਿਹੜੀ ਮੈਜੋਰਟੀ ਬਹੁਤ ਜ਼ਿਆਦਾ। ਉਹ ਵਿਚਾਰੇ, ਹੁਣ ਮੈਂ ਵੀ ਇੰਡੀਆ ਹੋਵਾਂ ਤੇ ਮੈਂ ਵੀ ਸ਼ਾਇਦ ਇਹੀ ਕੰਮ ਕਰਦਾ ਵੀ ਪੈਸੇ ਦਿੱਤੇ ਯਾਰ, ਇੱਥੋਂ ਦਾ ਚਾਹੇ ਚੱਲੀਏ, ਨਿਕਲੀਏ, ਇੱਕ ਵਾਰੀ ਵੇਖੀਏ, ਅੱਗੇ ਜਾ ਕੇ ਹੱਲ ਕਰ ਲਾਂਗੇ। ਪਰ ਉਹ ਜ਼ਮਾਨੇ ਹੋਰ ਸੀਗੇ ਵੀ ਇੱਕ ਵਾਰੀ ਬਾਹਰ ਪਹੁੰਚ ਜਾਓ, ਬਾ ਸਾਨੂੰ ਪਹੁੰਚਾ ਦਿਓ, ਬਾਕੀ ਅਸੀਂ ਵੇਖ ਲਾਂਗੇ। ਉਹ ਜ਼ਮਾਨੇ ਚੱਲ ਗਏ, ਅੱਜ ਦੇ ਸਮੇਂ 'ਚ ਹੈ ਨਹੀਂ ਗੇ। ਕੋਈ ਐਗਰੀ ਕਰੇ ਨਾ ਕਰੇ ਉਹ ਵੱਖਰੀ ਗੱਲ ਆ, ਕਿਉਂਕਿ ਅੱਜ ਕੱਲ੍ਹ ਨਾ ਦੋ ਨੰਬਰ ਵਾਲਾ ਕੰਮ ਬਹੁਤ ਘੱਟ ਗਿਆ, ਜਿੱਦਾਂ ਰਿਫਿਊਜੀ ਵਾਲਾ ਜਾਂ ਹੋਰ, ਇਹਦੇ ਬਾਰੇ ਅੱਗੇ ਗੱਲ ਕਰਦੇ।
ਉਹ ਬੰਦੇ ਆ ਗਏ ਇੱਥੇ, ਉਹ ਬੰਦੇ ਆ ਗਏ, ਕੰਮ ਕਰਨ ਲੱਗ ਗਏ। ਬੰਦੇ ਇੰਨੇ ਆ ਗਏ ਕਿ ਕੰਮ ਘਟ ਗਿਆ। ਪਹਿਲਾਂ ਲੇਬਰ ਘੱਟ ਸੀਗੀ, ਫਿਰ ਬੰਦੇ ਇੰਨੇ ਆ ਗਏ ਕਿ ਕੰਮ ਘਟ ਗਿਆ। ਕੰਮ ਘਟ ਗਿਆ ਤੇ ਕੰਮਾਂ ਦੇ ਹਿਸਾਬ ਨਾਲ ਇਹ ਚੱਲੀ ਗਏ, ਚੱਲੀ ਗਏ। ਜਿਹਨੇ ਸੌ ਦੇ ਪਿੱਛੋਂ ਦੋ ਚਾਰ EMPLOYER ਹੋਣਗੇ, ਮਾਲਕ ਹੋਣਗੇ, ਜਿਨ੍ਹਾਂ ਨੇ ਕੋਈ ਪੈਸਾ ਧੇਲਾ ਨਹੀਂ ਲਿਆ, ਆਉਂਦਿਆਂ ਨੂੰ ਤਨਖਾਹ ਦੇਣ ਲੱਗ ਗਏ। ਕਈਆਂ ਨੇ ਤਾਂ ਪੂਰੀਆਂ ਦਿੱਤਾ, ਕਿਸੇ ਨੇ ਚਲੋ ਜੇ ਬਾਰਾਂ ਤੇਰਾਂ ਸੌ ਬਣਦਾ ਸੀ, ਉਹਨੇ ਹਜ਼ਾਰ ਵੀ ਦੇਤਾ, ਉਹਦੀ ਵੀ ਬੜੀ ਸ਼ਾਬਾਸ਼ੀ ਆ, ਮਤਲਬ ਜਾਇਜ਼ ਆ ਕੰਮ, ਬਹੁਤ ਸੋਹਣਾ ਕੰਮ ਕੀਤਾ ਉਹਨੇ। ਤੇ ਸੌ ਪਿੱਛੇ ਦੋ ਚਾਰ ਪੰਜ ਜਣੇ ਹੈਗੇ ਆ ਜਿਹੜੇ ਕਿ ਮੈਂ ਵੀ ਜਾਣਦਾ। ਬਾਕੀਆਂ ਨੇ ਉਹ ਬੇੜਾ ਗਰਕ ਕੀਤਾ ਇੱਥੇ, ਉਹ ਬੇੜਾ ਗਰਕ ਕੀਤਾ EMPLOYERਾਂ ਨੇ। ਪਹਿਲਾਂ ਤਾਂ ਪੱਚੀ ਪੱਚੀ ਤੀਹ ਤੀਹ ਲੱਖ ਲਿਆ, ਫਿਰ ਇੱਥੇ ਆ ਕੇ ਪਹਿਲਾਂ ਕੰਮ ਨਹੀਂ ਦਿੱਤਾ, ਲਾਇਸੈਂਸ ਬਣਨ ਨੂੰ ਟਾਈਮ ਲੱਗ ਗਿਆ, ਉਹਦਾ ਵੀ ਖਰਚਾ ਉਹਨਾਂ ਟਾਈਮ ਉਹਨਾਂ ਦਾ ਵੀ ਪੈਣਾ ਸੀਗਾ, ਬਹਿਣਾ ਰਹਿਣ ਰੈਂਟ ਦਾ, ਖਾਣ ਪੀਣ ਦਾ, ਸਾਰੇ ਕਾਹੇ ਦਾ। ਫਿਰ ਜਦੋਂ ਕੰਮ ਦਿੱਤਾ, ਫਿਰ ਜੇ ਸੱਤਰ ਘੰਟੇ ਕੰਮ ਕਰਾਉਣਾ, ਤੀਹ ਘੰਟੇ ਤਨਖਾਹ, ਚਾਲੀਆਂ ਦੀ ਤਨਖਾਹ, ਤੇ ਜਾਂ ਪੇ ਰੇਟ ਜੇ ਤੁਹਾਨੂੰ ਤੀਹ ਪੈਂਤੀ ਡਾਲਰ ਉਹਦੇ ਵਿੱਚ ਕਾਗਜ਼ਾਂ 'ਚ ਲਿਖਿਆ ਤੇ ਤੁਹਾਨੂੰ ਦਿੱਤਾ ਸਾਰਾ, ਮਤਲਬ ਵੀਹ ਡਾਲਰ ਦੇ ਹਿਸਾਬ ਨਾਲ, ਪੱਚੀ, ਜਿਹੜੇ ਹਿਸਾਬ ਨਾਲ ਵੱਖਰੇ ਵੱਖਰੇ ਦਿੱਤੇ, ਮਤਲਬ ਪੱਚੀ ਵੀਹ ਪੱਚੀ ਲੱਖ ਐਵਰੇਜ ਰੇਟ ਚੱਲਿਆ, ਕਿਸੇ ਦਾ ਤੀਹ ਵੀ ਲੱਗ ਗਿਆ, ਕਿਸੇ ਦਾ ਵੱਖਰਾ। ਤੇ ਐਦਾਂ ਲੈ ਲੈ ਕੇ ਉਹਨਾਂ ਨੇ ਆਪਦੀ ਜੇਬ ਦੇ ਵਿੱਚ ਪਾ ਲਏ ਤੇ ਕੰਮ ਬੰਦੇ ਵੱਧ ਗਏ ਇੱਥੇ, ਕੰਮ ਘਟ ਗਿਆ। ਫਿਰ ਜਿਹੜੇ ਪੱਕੇ ਸੀ ਜਾਂ ਸਿਟੀਜ਼ਨ ਸੀ, ਕੋਈ ਦਸ, ਕੋਈ ਪੰਦਰਾਂ, ਕੋਈ ਵੀਹਾਂ, ਪੱਚੀਆਂ, ਤੀਹਾਂ ਸਾਲਾਂ ਤੋਂ ਰਹਿੰਦੇ ਸੀਗੇ, ਉਹ ਕੋਈ ਹੁਣ ਕੋਈ ਪੰਜਾਬੀਆਂ ਕੋਲੇ ਵੀ ਕੰਮ ਕਰਦੇ ਸੀਗੇ, ਕੋਈ ਕਿਸੇ ਕੋਲੇ ਕਰਦੇ, ਕੋਈ ਫਿਜੀ ਵਾਲਿਆਂ ਕੋਲੇ ਕੰਮ ਕਰਦੇ ਸੀਗੇ, ਉਹਨਾਂ ਨੂੰ ਬੰਦੇ ਘੱਟ ਰੇਟ ਤੇ ਮਿਲ ਗਏ, ਕਿਉਂਕਿ ਉਹਨਾਂ ਨੇ ਸੱਦ ਲਏ ਮਾਈਗ੍ਰੈਂਟ ਬਾਹਰੋਂ ਸੱਦ ਲਏ ਜਾਂ ਇੱਥੇ ਆਇਆਂ ਦੀਆਂ ਵੀਓਸੀਆਂ ਪਵਾ ਲਈਆਂ। ਹੁਣ ਕਿੱਥੇ ਇੱਥੇ ਪੈਂਤੀ ਡਾਲਰ ਦੇਣੇ ਆ ਤੁਸੀਂ, ਛੱਤੀ ਡਾਲਰ ਇੱਥੋਂ ਵਾਲੇ ਪੱਕੇ ਬੰਦੇ ਨੂੰ, ਕਿੱਥੇ ਤੁਹਾਨੂੰ ਪੱਚੀ ਛੱਬੀ ਤੇ ਬੰਦਾ ਮਿਲ ਗਿਆ ਵੀਹ ਪੱਚੀ ਦੇ। ਅਗਲੇ ਨੇ ਤਾਂ ਕੰਮ ਉਹ ਉਹ ਤੋਂ ਕਰਾਉਣਾ ਵਾ। ਉਹਨੇ ਬੰਦੇ ਇੱਧਰ ਹਾਇਰ, ਉਹ ਵੀਓਸੀਆਂ ਪਵਾ ਲਈਆਂ, ਇੰਡੀਆ ਤੋਂ ਸੱਦ ਲਏ ਜਾਂ ਹੋਰ ਕੰਟਰੀਆਂ ਤੋਂ ਸੱਦ ਲਏ, ਦੁਬਈ ਤੋਂ ਸੱਦ ਲਏ। ਇਹ ਇਕੱਲੇ ਟਰੱਕਾਂ 'ਚ ਨਹੀਂ ਹੋਇਆ, ਸਾਰੇ ਹਰ ਖਿੱਤੇ 'ਚ ਹੋਇਆ, ਹਰ ਇੱਕ ਸਿਕਿਉਰਿਟੀ 'ਚ ਲੈ ਕੇ, ਟੈਕਸੀ 'ਚ ਲੈ ਕੇ, ਹਰ ਖਿੱਤੇ ਦੇ ਵਿੱਚ ਇੱਦਾਂ ਹੋਇਆ, ਬੰਦੇ ਸੱਦ ਲਏ ਤੇ ਜਿਹੜੇ ਇੱਥੋਂ ਦੇ ਪੱਕੇ ਬੰਦੇ ਸਿਟੀਜ਼ਨ ਸੀਗੇ ਉਹ ਕੰਮ ਤੋਂ ਵਿਹਲੇ ਹੋ ਗਏ। ਗੋਰੇ ਵੀ ਬਹੁਤ ਹੋਏ ਆ। ਪਿਛਲੇ ਸਾਲ ਇਹਨਾਂ ਦਾ ਡਾਟਾ ਜਿਹੜਾ ਸਟੈਟਿਕਸ ਆਏ ਸੀਗੇ, ਇੱਕ ਲੱਖ ਛਪੰਜਾ ਹਜ਼ਾਰ ਬੰਦਾ ਵਿਹਲਾ ਬੈਠਾ ਸੀਗਾ ਇਹਨਾਂ ਦੇ ਦੇਸ਼ ਦੇ ਵਿੱਚ, ਜਿਹੜਾ ਕੰਮ ਕਰ ਸਕਦਾ ਉਹ। ਫਿਰ ਜਿਹੜੇ ਪਾਰਟ ਟਾਈਮ ਕਰ ਰਹੇ ਆ, ਉਹਨਾਂ ਫੁੱਲ ਟਾਈਮ ਚਾਹੀਦਾ, ਉਹ ਵੱਖਰੇ। ਤੇ ਮੈਨੂੰ ਲੱਗਦਾ ਸਾਰੀ ਪੰਜਾਹ ਸੱਠ ਲੱਖ ਆਬਾਦੀ ਆ ਇੱਥੋਂ ਦੀ, ਪੰਜ ਛੇ ਮਿਲੀਅਨ ਦੇ ਵਿੱਚ ਵਿੱਚ ਆ, ਮੈਨੂੰ ਹੁਣ ਯਾਦ ਨਹੀਂ ਕਿੰਨੀ ਆ ਇਸ ਟਾਈਮ ਦੇ ਵਿੱਚ। ਛੋਟਾ ਜਿਹਾ ਦੇਸ਼ ਆ, ਮਤਲਬ ਡੇਢ ਲੱਖ ਪੌਣੇ ਤੋਂ। ਤੇ ਆਹ ਸਾਲ ਦੇ ਵਿੱਚ ਫੇਰ ਡਾਟਾ ਪਿਛਲੇ ਹਫ਼ਤੇ ਖਬਰ ਆਈ ਹੈ, ਇੱਕ ਲੱਖ ਕੇ ਪੈਂਹਠ ਹਜ਼ਾਰ, ਬਾਹਠ ਕੇ ਪੈਂਹਠ ਹਜ਼ਾਰ ਬੰਦਾ ਵਿਹਲਾ ਹੋ ਗਿਆ, ਕੰਮ ਤੋਂ ਵਿਹਲਾ ਹੋ ਗਿਆ। ਤੇ ਉਹਨਾਂ 'ਚ ਮੈਂ ਵੀ ਆ, ਮੇਰਾ ਅੱਜ ਲਾਸਟ ਦਿਨ ਆ, ਅੱਜ ਦੇ ਦਿਨ ਅਖੀਰਲਾ ਦਿਨ ਆ ਵੀ ਮੈਂ ਮੈਨੂੰ ਅੱਠ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਂ ਟਰੱਕ ਚਲਾਉਣ ਲੱਗਾ ਸੀਗਾ, ਛੋਟੇ ਤੋਂ ਸ਼ੁਰੂ ਕੀਤਾ, ਦੋ ਹਜ਼ਾਰ ਅਠਾਰਾਂ ਦੇ ਵਿੱਚ ਕਲਾਸ ਪੰਜ ਦਾ ਜਿਹੜੀ ਕੋਈ ਵੀ ਕੰਬੀਨੇਸ਼ਨ ਚਲਾ ਸਕਦਾ ਸੀ ਮੈਂ, ਉਦੋਂ ਦਾ ਚਲਾ ਰਹੇ ਆ। ਤੇ ਆਹ ਦੋ ਹਜ਼ਾਰ ਛੱਬੀ ਆ ਗਿਆ, ਮੈਂ ਲਾ ਲਓ ਅੱਠ ਸਾਲ ਹੋ ਚੱਲੇ, ਅੱਠਵਾਂ ਲੱਗਾ ਵਾ। ਤੇ ਕੰਮ ਤੇ ਇੰਨੇ ਅਪਲਾਈ ਕਰੀਦੇ ਆ, ਉਹ ਪਹਿਲੀ ਗੱਲ ਤਾਂ ਪਹਿਲ ਆ, ਚਮੜੀ ਦਾ ਬਹੁਤ ਫਰਕ ਹੁੰਦਾ। ਉਹਨਾਂ ਨੇ ਪਹਿਲ ਆਪਦੇ ਬੰਦਿਆਂ ਨੂੰ ਦੇਣੀ ਆ। ਇਹ ਬੰਦਾ ਇਹ ਗੱਲਾਂ ਹੋਰ ਗੱਲਾਂ ਕਰਨ ਨੂੰ ਹੋਰ ਹੁੰਦੇ ਆ, ਤੇ ਜਿਹੜੇ ਇੱਥੇ ਬੰਦੇ ਕੰਮ ਕਰਦੇ ਉਹਨਾਂ ਨੂੰ ਜ਼ਿਆਦਾ ਇਹ ਗੱਲਾਂ ਦਾ ਪਤਾ ਹੋਊਗਾ।
ਉਹਨਾਂ ਨੇ ਪਹਿਲ ਉਹਨਾਂ ਨੂੰ ਦੇਣੀ ਆ। ਹੁਣ ਮੈਂ ਇੰਨੀਆਂ ਜੋਬਾਂ ਅਪਲਾਈ ਕਰਦਾ ਵਾਂ, ਪਰ ਕੋਈ ਫੋਨ ਤੱਕ ਨਹੀਂ ਆਉਂਦਾ, ਸ਼ਾਰਟ ਲਿਸਟ ਵੀ ਨਹੀਂ ਹੁੰਦੇਗੇ। ਗੱਲ ਆ ਮੁੱਕਦੀ ਆ, ਕਿਉਂਕਿ ਉਹ ਟ੍ਰੇਡ ਮੀ ਤੇ ਸੀਗਾ, ਉੱਥੇ ਪਤਾ ਲੱਗ ਜਾਂਦਾ ਟ੍ਰੇਡ ਮੀ ਤੇ ਕਿੰਨੇ ਲੋਕਾਂ ਨੇ ਉਹ ਵਿਊ ਕੀਤੀ ਜੋਬ, ਕੋਈ ਵਿਊ ਆ ਨਾ ਉੱਥੇ ਵਿਊ ਕਿੰਨੇ ਹੋਏ ਆ, ਜਿੱਦਾਂ ਆਪਣੇ ਰੀਲਾਂ ਦੇ ਹੁੰਦੇ ਪਤਾ ਲੱਗ ਜਾਂਦੇ, ਤੇ ਕਿੰਨੇ ਲੋਕਾਂ ਨੇ ਵਾਚ ਲਿਸਟ ਕਰ ਲਈ, ਮਤਲਬ ਉਹ 'ਚ ਜ਼ਿਆਦਾਤਰ ਲੋਕਾਂ ਨੇ ਅਪਲਾਈ ਕੀਤੀ ਹੁੰਦੀ ਆ ਵੀ ਕਿੰਨੇ ਲੋਕਾਂ ਨੇ ਅਪਲਾਈ ਕੀਤੀ ਆ। ਕੋਈ ਜੋਬ ਹੁੰਦੀ ਆ ਉਹ ਪੰਜ ਸੌ ਨੇ ਅਪਲਾਈ ਕੀਤੀ, ਕਿਸੇ ਨੇ ਸੱਤ ਸੌ ਨੇ, ਕੋਈ ਅੱਠ ਸੌ ਨੇ, ਤੇ ਉਹਦੇ ਵਿੱਚੋਂ ਕੋਈ ਪੰਜ ਹਜ਼ਾਰ ਵਿਊ ਹੋਇਆ ਹੁੰਦਾ ਤੇ ਕੋਈ ਸੱਤ ਹਜ਼ਾਰ ਵਿਊ ਹੋਇਆ ਹੁੰਦਾ ਜੋਬ ਤੇ। ਹੁਣ ਉਹਦੇ ਵਿੱਚੋਂ ਪਹਿਲੀ ਗੱਲ ਪ੍ਰੈਫਰੈਂਸ ਉਹ ਬੰਦੇ ਨੂੰ ਦਿੰਦੇ ਜਿਹੜੇ ਨੇੜੇ ਰਹਿੰਦਾ, ਤੇ ਮੇਨ ਜਿਹੜਾ ਇੱਥੋਂ ਦੀ ਚਮੜੀ ਦਾ ਤੁਹਾਨੂੰ ਦੱਸੀ ਗੱਲ, ਉਹ ਮੇਨ ਉਹਨੂੰ ਪ੍ਰੈਫਰੈਂਸ ਦਿੰਦੇ ਆ, ਜਿੰਨਾ ਮਰਜ਼ੀ ਮੂਹਰੋਂ ਮੂੰਹੋਂ ਕਹੀ ਜਾਣ। ਫੇਰ ਦੂਜੀ ਗੱਲ, ਜੋਬ ਲੈਣ ਲਈ ਤੁਹਾਨੂੰ ਇੱਥੇ ਰੈਫਰੈਂਸ ਬੜੀ ਚਾਹੀਦੀ ਜੇ ਤੁਸੀਂ ਪੱਕੇ ਆ, ਮਤਲਬ ਇਸ ਟਾਈਮ ਦੇ ਵਿੱਚ, ਕਿਉਂਕਿ ਕੰਮ ਕਾਰ ਹੈ ਨਹੀਂਗਾ। ਤੁਹਾਡੇ ਕੋਲ ਕੋਈ ਰੈਫਰੈਂਸ ਹੈਗੀ ਆ, ਜਿੱਦਾਂ ਸਿਫਾਰਸ਼ ਕਹਿ ਦਿੰਦੇ ਆਪਣੇ ਇੰਡੀਆ ਦੇ ਨਾਲ ਪੈਸੇ ਵੀ ਚੱਲਦੇ, ਪਰ ਇੱਥੇ ਪੈਸੇ ਨਹੀਂ ਹੈਗੇ, ਸਿਫਾਰਸ਼ ਚੱਲਦੀ ਆ ਇਸ ਟਾਈਮ ਤੇ, ਸਿਫਾਰਸ਼ ਹੀ ਚੱਲਦੀ ਆ। ਮਤਲਬ ਜੇ ਜੋਬ ਵੈਕੈਂਸੀ ਨਿਕਲਦੀ ਆ, ਕੋਈ ਨਾ ਕੋਈ ਬੰਦਾ ਆਪਦਾ ਕੋਈ ਸੱਜਣ ਮਿੱਤਰ ਭੈਣ ਭਰਾ ਲਵਾ ਦਿੰਦਾ ਉੱਥੇ, ਮਤਲਬ ਆਹ ਵਿਹਲਾ ਬੈਠਾ ਬਈ ਇਹਨੇ ਬਦਲਣਾ ਜਾਂ ਜੋਬ ਬਦਲ ਬਦਲਣੀ ਆ ਜਾਂ ਕੁਛ ਵੀ ਕਰਨਾ, ਉਹਨੂੰ ਹੀ ਲਵਾ ਦਿੰਦਾ ਇੱਥੇ, ਉਹ ਲੱਗ ਜਾਂਦੇ ਆ। ਇਹ ਕਰਕੇ ਕੰਮਕਾਰ ਨਿਕਲਣ ਵੀ ਬਹੁਤ ਘੱਟ ਦਿੰਦੇ ਆ। ਤੇ ਇਸ ਸਮੇਂ ਦੇ ਵਿੱਚ ਉਹਨਾਂ ਦੀ ਵੀ ਐਕਸਪਲੋਇਟੇਸ਼ਨ ਹੋਈ ਜਿਹੜੇ ਬਾਹਰੋਂ ਆਏ ਆ, ਭਾਵੇਂ ਉਹ ਦੋ ਹਜ਼ਾਰ ਬਾਈ, ਤੇਈ, ਚੌਵੀ, ਪੱਚੀ ਤੋਂ ਲੈ ਕੇ ਛੱਬੀ ਤੱਕ ਹੁਣ ਵੀ ਆ ਰਹੇ ਆ। ਉਹਨਾਂ ਨੂੰ ਦੱਸੀਦਾ ਵੀ ਏਜੰਟ ਹਜੇ ਵੀ ਕਹਿੰਦੇ ਟੋਕਰੇ ਭਰ ਭਰ ਪੀਆਰਾਂ ਆ ਰਹੀਆਂ ਵਾ, ਤੇ ਉਹਨਾਂ ਦੱਸੀਦਾ ਵੀ ਉਹ ਕਹਿੰਦੇ ਜੇ ਕੰਮ ਕਾਰ ਹੈ ਨਹੀਂ ਤੁਸੀਂ ਛੱਡ ਕੇ ਆ ਜਾਓ, ਪਰ ਉਹ ਮਜਬੂਰੀ ਨਹੀਂ ਸਮਝਦੇ ਵੀ ਅਸੀਂ ਦਸ ਸਾਲ ਘਾਲਣਾ ਘਾਲੀ ਆ, ਕਿੰਨਾ ਟਾਈਮ ਇੱਥੇ ਬੰਦੇ ਨੇ ਸੰਘਰਸ਼ ਕੀਤਾ, ਮੈਂ ਇਕੱਲੇ ਨੇ ਨਹੀਂ ਸਾਰੀ ਦੁਨੀਆ ਨੇ ਜਿਹੜੇ ਆਉਂਦੇ ਆ, ਵੀ ਸਾਡਾ ਟਾਈਮ ਹੁਣ ਨਹੀਂ, ਚਲੋ ਫੇਰ ਥੋੜਾ ਟਾਈਮ ਰੁਕ ਕੇ ਹੀ ਸੈੱਟ ਹੋ ਜਾਂਗੇ, ਪਰ ਤੁਸੀਂ ਪੱਚੀ ਤੀਹ ਲੱਖ ਦੇ ਕੇ ਆਉਣਾ, ਤੁਹਾਡੇ ਵਾਸਤੇ ਬਹੁਤ ਔਖਾ ਹੋ ਜਾਣਾ ਵਾ। ਅਸੀਂ ਤਾਂ ਫੇਰ ਵਿਹਲਾ ਬਹਿ ਕੇ ਵੀ ਮੈਂ ਤਾਂ ਪਿਛਲੇ ਸਾਲ ਟਾਈਮ ਕੱਟ ਲਿਆ, ਕੋਈ ਚੱਕਰ ਨਹੀਂ, ਕਈ ਮਹੀਨੇ ਮੈਂ ਵਿਹਲਾ ਰਿਹਾ, ਇਹਨਾਂ ਦੇ ਸਾਈ ਬਹੁਤ ਔਖੀ ਗੱਲ ਹੈ। ਤੇ ਉਹਨਾਂ ਨੂੰ ਜੇ ਸਮਝਾਈਦਾ ਵਾ ਫਿਰ ਉਹ ਲੂਣ ਦੇਣ ਵਾਲੀ ਹੋ ਜਾਂਦੀ ਆ ਗੱਲ ਕਦੇ ਨੂੰ, ਤੇ ਉਹ ਵਿਚਾਰੇ ਕਈ ਕਮੈਂਟ ਕਰਦੇ ਆ ਪੁੱਠੇ ਸਿੱਧੇ, ਉਹ ਗੱਲ ਵੱਖਰੀ ਆ। ਪਰ ਗੱਲ ਰਹਿ ਗਈ ਫਿਰ ਜਿਹੜੀ ਜਿਨ੍ਹਾਂ ਨੇ ਓਨਰ ਐਕਸਪਲੋਇਟੇਸ਼ਨਾਂ ਕੀਤੀਆਂ, ਦੋ ਤਿੰਨ ਬੰਦੇ ਮੈਂ ਜਾਣਦਾ ਜਿਹੜੇ ਟਰੱਕਾਂ ਵਾਲੇ ਸੀਗੇ, ਉਹਨਾਂ ਦੇ ਪਰਿਵਾਰਾਂ ਦੇ ਵਿੱਚ ਐਸੀਆਂ ਬਿਮਾਰੀਆਂ ਲੱਗੀਆਂ, ਦੋ ਦੋ ਜਣੇ ਤਾਂ ਐਸੇ ਆ ਜਿਹੜੇ ਕਿ ਵੀ ਨਿਆਣੇ ਬਿਮਾਰ, ਇਹਨਾਂ ਦੇ ਐਸੀਆਂ ਬਿਮਾਰੀਆਂ ਲੱਗੀਆਂ, ਮੈਂ ਨਹੀਂ ਕਹਿੰਦਾ ਵੀ ਲੱਗੇ, ਉਹ ਹੁਣ ਬਦਦੁਆਵਾਂ ਕਿੰਨੀ ਦੁਨੀਆ ਦੀਆਂ, ਕਿੰਨੇ ਉਹਨਾਂ ਨੇ ਐਕਸਪਲੋਇਟ, ਕਿੰਨੇ ਪੈਸੇ ਲਏ ਲੋਕਾਂ ਦੇ ਲੱਖਾਂ ਰੁਪਈਏ ਤੇ ਕੰਮ ਨਹੀਂ ਦਿੱਤਾ, ਜੇ ਕੰਮ ਦਿੱਤਾ ਤੇ ਪੈਸੇ ਨਹੀਂ ਪੂਰੇ ਦਿੱਤੇ। ਉਹ ਚੀਜ਼ਾਂ ਕਿਤੇ ਨਾ ਕਿਤੇ ਬੰਦਾ ਸਾਰਾ ਦਿਨ ਗਾਲਾਂ ਕੱਢਦਾ, ਬਦਦੁਆ ਦਿੰਦਾ, ਕਿਤੇ ਨਾ ਕਿਤੇ ਤਾਂ ਲੱਗ ਹੀ ਜਾਂਦੀ ਬਈ। ਉਹ ਉਹਨਾਂ ਨੇ ਇਸੇ ਤਰੀਕੇ ਨਾਲ ਬਦਦੁਆ ਲੱਗੀ ਕਿ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਬਿਮਾਰੀਆਂ ਆ ਗਈਆਂ, ਹੋਰ ਸੌ ਆ ਗਏ।
ਤੇ ਇਸ ਕਰਕੇ ਇਹ ਗੱਲ ਕਹੀ ਦੀ ਆ ਵੀ ਉਹ ਬਿਮਾਰੀਆਂ ਆ ਗਈਆਂ। ਤੇ ਫੇਰ ਇੱਕ ਚੀਜ਼ ਹੋਰ ਜਿਹੜੀ ਵੇਖੀ ਦੀ ਆ, ਉਹ ਕਹਿੰਦੇ ਵੀ ਸਾਨੂੰ, ਮੈਂ ਪਰਸਨਲੀ ਜਾਣਦਾ ਵੀ ਕਹਿੰਦੇ ਦਾਰੂ ਪੀਣ ਤੋਂ ਜਦੋਂ ਦੇ ਟਰੱਕ ਪਾਏ ਆ, ਕੰਮ ਵਧਾਇਆ ਵਾ, ਦਾਰੂ ਪੀਤੇ ਬਿਨਾਂ ਨੀਂਦ ਨਹੀਂ ਆਉਂਦੀ ਜਾਂ ਨੀਂਦ ਦੀਆਂ ਗੋਲੀਆਂ ਲੈਣੀਆਂ ਪੈਂਦੀਆਂ, ਕਿਉਂਕਿ ਸਟ੍ਰੈਸ ਬਹੁਤ ਆ। ਥੱਲੇ ਤੋਂ ਲੈ ਕੇ ਕੰਪਨੀ ਨੇ ਕੰਪਨੀ ਤੋਂ ਘੱਟ ਰੇਟ ਤੇ ਟਰੱਕ ਚੱਕੇ, ਕੰਪਨੀ ਕੋਈ ਕਰ ਨਹੀਂ ਸਕਦੇ ਚੂੰ ਪੈ, ਕਿਉਂਕਿ ਕੰਪਨੀ ਨੇ ਤੁਹਾਨੂੰ ਖਿੱਚਣਾ ਵਾ। ਕੰਪਨੀ ਨੇ ਕਹਿਣਾ ਵੀ ਤੂੰ ਜਾ ਤੇ ਇੱਥੇ ਅਗਲਾ ਖੜਾ ਬੰਦਾ, ਜੇ ਤੂੰ ਨਹੀਂ ਕਰੇਂਗਾ ਤਾਂ ਇੱਕ ਹੋਰ ਹੈਗਾ ਅੱਗੇ ਲਾਈਨ 'ਚ ਬਹੁਤ ਲੰਮੇ ਲੱਗੇ ਆ, ਤੂੰ ਜਾ ਡੰਡੀ ਪੈ ਜੇ ਨਹੀਂ ਕੰਮ ਕਰਨਾ। ਫੇਰ ਉਹ ਥੱਲਿਓ ਵੀ ਸੌਂਦਾ ਵਾ, ਕਿਉਂਕਿ ਉਹ ਪੈਸੇ ਘੱਟ ਮਿਲਦੇ, ਅਗਲਾ ਕੰਮ ਉਸ ਹਿਸਾਬ ਨਾਲ ਹੀ ਕਰਦਾ, ਫਿਰ ਉਹ ਵੀ ਕੰਮ ਜਾਇਜ਼ ਆ, ਜੋ ਪੈਸੇ ਨਹੀਂ ਦੇਣਗੇ ਤੇ ਫਿਰ ਬੰਦਾ ਬਦਦੁਆਵਾਂ ਹੀ ਦਿੰਦਾ। ਜੇ ਕੋਈ ਪੱਕਾ ਇੱਕ ਅੱਧਾ ਉਹਦੇ ਕੋਲ ਕੰਮ ਕਰਦਾ, ਉਹਨੇ ਸਿੱਧਾ ਠੋਕ ਕੇ ਗੱਲਾਂ ਕਰਨੀਆਂ। ਉਹ ਸਟ੍ਰੈਸ ਇੰਨਾ ਵੱਧ ਜਾਂਦਾ ਵਾ, ਫਿਰ ਦਾਰੂ ਪੀਣੀ ਪੈਂਦੀ, ਕੋਈ ਨਸ਼ਾ ਪੱਤਾ ਕਰਦਾ, ਕੋਈ ਕਿਹੜੇ ਤਰੀਕੇ ਦਾ, ਕੋਈ ਕਿਹੜੇ ਤਰੀਕੇ ਦਾ। ਉਹ ਬੰਦੇ ਇਸ ਤਰੀਕੇ ਨਾਲ ਕਹਿੰਦੇ ਵੀ ਦਾਰੂ ਪੀਤੇ ਬਿਨਾਂ ਸਾਨੂੰ ਨੀਂਦ ਨਹੀਂ ਆਉਂਦੀ। ਪਹਿਲੀ ਗੱਲ ਉਹ ਸੌਂਦੇ ਹੀ ਦੋ ਚਾਰ ਘੰਟੇ ਆ, ਟੈਨਸ਼ਨ ਹੀ ਰਹਿੰਦੀ ਆ, ਟਰੱਕ ਇੱਧਰ ਚੱਲ ਗਿਆ, ਉੱਧਰ ਚੱਲ ਗਿਆ, ਐਂ ਹੋ ਗਿਆ, ਉਹ ਹੋ ਗਿਆ, ਸੌਂਦੇ ਹੀ ਨਹੀਂ ਹੈਗੇ। ਪਹਿਲੀ ਗੱਲ ਤਾਂ ਗੱਲ ਹੀ ਮੁਕਾ ਦਿਓ। ਫਿਰ ਆ ਗਈ ਗੱਲ ਜਿੱਦਾਂ ਕਿ ਇਮੀਗ੍ਰੇਸ਼ਨ ਦੀ। ਇਮੀਗ੍ਰੇਸ਼ਨ ਨੇ ਵੀਜ਼ੇ ਇਸ ਤਰੀਕੇ ਨਾਲ ਹੀ ਖੋਲ੍ਹ ਤੇ ਤੁਹਾਨੂੰ ਦੱਸਿਆ ਵੀ ਟੋਕਨ ਦੇ ਤੇ ਵੀ ਉਹਨਾਂ ਨੇ ਕੋਈ ਸਿਸਟਮ ਇਹ ਨਹੀਂ ਕੀਤਾ ਵੀ ਚੈੱਕ ਕਰ ਲਈਏ, ਇਨਕੁਆਇਰੀ ਕਰ ਲਈਏ ਵੀ ਇਹਨੂੰ ਇੰਨੇ ਬੰਦੇ ਦੀ ਜ਼ਰੂਰਤ ਹੈਗੀ ਵੀ ਹੈ ਕਿ ਨਹੀਂ। ਟੋਕਨ ਦੇ ਤੇ ਦਸ ਦਸ ਵੀਹ ਵੀਹ ਸੱਦ ਲਓ, ਕੋਈ ਚੱਕਰ ਨਹੀਂ। ਤੇ ਉਹਨਾਂ ਨੇ ਅੱਗੇ ਤੁਹਾਨੂੰ ਪਤਾ ਆਪਣੇ ਬੰਦੇ ਦਾ ਮੌਕਾ ਹੀ ਭਾਲਦੇ ਹੁੰਦੇ ਆ ਸਿਸਟਮ ਨੂੰ ਬਾਈਪਾਸ ਕਰਨ ਦਾ। ਵੀਹ ਵੀਹ ਪੱਚੀ ਪੱਚੀ ਲੱਖ ਤੀਹ ਤੀਹ ਇੰਡੀਆ ਤੋਂ ਲੈ ਲਏ ਆ, ਇੱਥੇ ਆ ਕੇ ਫਿਰ ਕਈਆਂ ਨੇ ਕੰਪਨੀਆਂ ਲਿਕੁਇਡੇਟ ਕਰਤੀਆਂ। ਉਹ ਵੀ ਤੁਸੀਂ ਖਬਰਾਂ ਸੁਣੀਆਂ ਹੋਣੀਆਂ ਦੋ ਕੁ ਸਾਲ ਪਹਿਲਾਂ, ਸਾਲ ਪਹਿਲਾਂ, ਵੀ ਕਿਸੇ ਦੇ ਸਤਾਈ ਬੰਦੇ ਸੱਦੇ ਲਿਕੁਇਡੇਟ ਹੋ ਗਈ, ਕਿਸੇ ਦੇ ਤੀਹ ਬੰਦੇ ਲਿਕੁਇਡੇਟ ਹੋ ਗਈ ਤੇ ਕੰਪਨੀਆਂ ਖਤਮ ਕਰਤੀਆਂ ਤੇ ਬੰਦੇ ਵਿਚਾਰੇ ਫੇਰ ਰੁਲਦੇ ਤੇ ਰੁਲਦੇ ਜਿਹੜੇ ਆਏ ਆ। ਹੁਣ ਜਿਹੜਾ ਤਾਂ ਪੱਕਾ ਨੂੰ ਨਹੀਂ ਕੰਮ ਮਿਲਿਆ ਸੀ ਤਾਂ ਫੇਰ ਬਹਿ ਜਾਂਗੇ, ਵੇਟ ਕਰ ਲਾਂਗੇ ਯਾਰ, ਚੱਲ ਅੱਜ ਨਹੀਂ ਤੇ ਕੱਲ੍ਹ ਨੂੰ ਮਿਲ ਜੂਗਾ, ਕੋਈ ਗੱਲ ਨਹੀਂ, ਔਖੇ ਸੌਖੇ। ਹੁਣ ਉਹਨਾਂ ਦਾ ਇਹ ਸਮਾਂ ਹੋ ਜਾਂਦਾ ਜਾਂ ਬੰਦਾ ਲੱਭ, ਇੰਪਲੋਇਰ ਲੱਭਣਾ ਪੈਂਦਾ ਉਹਨਾਂ ਨੂੰ, ਓਨਰ ਲੱਭੋ ਹੋਰ, ਤੇ ਜਾਂ ਫਿਰ ਇੰਡੀਆ ਜਾਓ ਵਾਪਸ ਤੇ ਜਾਂ ਇੱਥੇ ਦੋ ਨੰਬਰ 'ਚ ਹੋ ਜਾਓ, ਗੱਲ ਐਂ ਹੋ ਜਾਂਦੀ ਹੈ। ਇਹ ਸਮਝਾਉਣ ਦੀ ਗੱਲ ਕਰਦੇ ਆ। ਕੰਮਕਾਰ ਮੇਰਾ ਵੀਰ ਇਸ ਟਾਈਮ ਤੇ ਦੋ ਹਜ਼ਾਰ ਛੱਬੀ ਦੀ ਫਰਵਰੀ ਦਾ ਮਹੀਨਾ, ਇਸ ਟਾਈਮ ਤੇ ਇੱਕ ਲੱਖ ਪੈਂਹਠ ਹਜ਼ਾਰ ਬੰਦਾ ਜਿਹੜੀ ਸਟੈਟਿਕਸ ਆਏ ਆ, ਤੇ ਬਾਕੀ ਜਿਹੜੇ ਬੁੱਢੇ ਆ ਜਾਂ ਹੋਰ ਜਿਹੜੇ ਹੈਗੇ ਆ ਹੈਂਡੀਕੈਪਟ ਆ, ਮੋਬਿਲਿਟੀ ਵਾਲੇ ਆ, ਉਹ ਵੱਖਰੇ ਆ। ਇਹ ਜਿਹੜੇ ਕੰਮ ਕਰ ਸਕਦੇ ਆ। ਇਹ ਕੰਮ ਹੈ ਨਹੀਂ ਮੇਰਾ ਵੀਰ ਜਮਾਂ ਹੀ, ਕੰਮ ਤੋਂ ਵਿਹਲੇ ਆ। ਹੁਣ ਅਸੀਂ ਵੀ ਲੱਭਾਂਗੇ ਕੋਈ ਸਿਫਾਰਸ਼ਾਂ ਪਵਾ ਕੇ, ਕੋਈ ਵੀਰ ਭਰਾ ਤੋਂ ਕੰਮ ਲਵਾਂਗੇ। ਇਸ ਕਰਕੇ ਕੰਮ ਨਹੀਂ ਹੈਗਾ, ਗੱਲ ਮੁੱਕਦੀ ਇਹ ਆ। ਇਸ ਟਾਈਮ ਤੇ ਬਾਕੀ ਦੇਸ਼ਾਂ ਦਾ ਨਹੀਂ ਪਤਾ, ਨਿਊਜ਼ੀਲੈਂਡ ਦੇ ਵਿੱਚ ਇਹ ਜਿਹੜੇ ਏਜੰਟ ਆ ਨਾ ਤੁਹਾਨੂੰ ਵੀਡੀਓ ਪਾਉਂਦੇ, ਦੂਜੀ ਗੱਲ ਦੱਸ ਦਈਏ ਵੀ ਇੱਥੇ ਟੋਕਰੇ ਭਰ ਕੇ ਪੀਆਰ ਆ, ਕੰਮ ਵਾਧੂ ਆ, ਕੰਮ ਕਾਰ ਇਹਨਾਂ ਨੇ ਸੈੱਟ ਕਰ ਲਏ, ਹੁਣ ਕਹਿੰਦੇ ਹੋ ਤੁਸੀਂ ਨਾ ਆਓ।
ਉਹਨਾਂ ਨੇ ਕਮੈਂਟ ਡਿਲੀਟ ਕਰ ਦਿੰਦੇ ਉਹ ਸਾਰੇ ਜਿਹੜੇ ਕਹਿੰਦੇ ਨੇ ਨੈਗੇਟਿਵ ਕਮੈਂਟ ਆ, ਕਿਉਂਕਿ ਲੋਕੀ ਦੱਸਦੇ ਵੀ ਕੰਮ ਕਰ ਰਹੇ ਨਹੀਂਗਾ, ਉਹਨਾਂ ਦੇ ਕਮੈਂਟ ਕਰਦੇ ਕਿਉਂ ਯਾਰ ਲੋਕਾਂ ਨੂੰ ਮੂਰਖ ਬਣਾਉਂਦੇ ਹੋ, ਕਮੈਂਟ ਹੀ ਡਿਲੀਟ ਕਰ ਦਿੰਦੇ ਆ, ਜੇ ਬਾਹਲਾ ਕਰਦੇ ਬੰਦੇ ਨੂੰ ਬਲੌਕ ਕਰ ਦਿੰਦੇ ਆ। ਇਹ ਕਰਕੇ ਤੁਹਾਨੂੰ ਉਹ ਚੀਜ਼ ਦਿਖਦੀ ਨਹੀਂ ਅਸਲੀਅਤ, ਤੇ ਉੱਥੇ ਉਹੀ ਦਿਖਦਾ ਬਈ ਜੀ ਕੰਟੈਕਟ ਭੇਜੋ, ਕੰਟੈਕਟ ਨੰਬਰ ਕੀ ਆ ਆਪਣਾ, ਕਿੱਦਾਂ ਸੰਪਰਕ ਕਰ ਸਕਦੇ ਆ, ਆਹ ਕਰ ਸਕਦੇ ਆ, ਉਹੀ ਚੀਜ਼ਾਂ ਤੁਹਾਨੂੰ ਦੱਸਦੀਆਂ ਬਸ। ਇਹ ਕਰਕੇ ਮੇਰਾ ਵੀਰ ਥੋੜ੍ਹੇ ਜਿਹੇ ਸੁਚੇਤ ਰਹੋ ਤੇ ਇੱਥੋਂ ਜਾਂਚ ਪਰਖ ਕੇ ਆਓ। ਜੇ ਤੁਹਾਡੇ ਕੋਲ ਸਕਿਲਡ ਹੈਗੀ ਆ, ਕੋਈ ਵਧੀਆ ਇੰਜੀਨੀਅਰ, ਮਕੈਨੀਕਲ ਕੁਛ ਵੀ ਹੈਗੀ ਆ, ਜੀ ਆਇਆਂ ਨੂੰ ਮੇਰਾ ਵੀਰ, ਬਹੁਤ ਸੋਹਣਾ ਦੇਸ਼ ਆ, ਬਹੁਤ ਵਧੀਆ, ਬਹੁਤ ਵਧੀਆ ਰਹੋਗੇ ਇੱਥੇ ਵੀ, ਕਿਸੇ ਵੀ ਦੇਸ਼ 'ਚ, ਭਾਵੇਂ ਉਹ ਕਾਰਪੈਂਟਰ ਆ, ਭਾਵੇਂ ਵੈਲਡਰ ਆ, ਭਾਵੇਂ ਪਲੰਬਰ ਆ, ਭਾਵੇਂ ਇਲੈਕਟ੍ਰੀਸ਼ੀਅਨ ਆ, ਕਲਾ ਹੈਗੀ ਆ, ਜੀ ਆਇਆਂ ਨੂੰ, ਸਿਰਾ ਲੱਗ ਜੂ ਬਾਈ, ਪੈਸਿਆਂ ਵੱਲੋਂ ਨਹੀਂ ਕਮੀ ਹੁੰਦੀ। ਤੇ ਪਰ ਜੇ ਤੁਸੀਂ ਇਹਨਾਂ ਦੇ ਧੱਕੇ ਚੜ੍ਹਨਾ, ਕਲੀਨਿੰਗ ਵਾਲੀ, ਸਿਕਿਉਰਿਟੀ ਵਾਲੀ ਜਾਂ ਟਰੱਕ ਡਰਾਈਵਰ ਵਾਲ ਜਾਣਾ ਵਾ, ਫੇਰ ਤਾਂ ਤੁਹਾਡਾ ਬੇੜਾ ਗਰਕ, ਸੌ ਚੋਂ ਪਚਾਨਵੇਂ ਪਰਸੈਂਟ ਚਾਂਸ ਆ। ਤੇ ਇਹ ਤੁਹਾਡੇ ਹੱਥ ਵੱਸ ਹੁਣ ਤੁਸੀਂ ਕਿਹੜੇ ਹਿਸਾਬ ਨਾਲ ਆਉਣਾ ਵਾ। ਤੇ ਅਖੀਰ ਤੇ ਇਹੀ ਆ ਵੀ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਤੁਸੀਂ ਸਵਾਲ ਜਵਾਬ ਜਾਂ ਇੰਸਟਾਗ੍ਰਾਮ ਤੇ ਵੀ ਮੈਨੂੰ ਮੈਸੇਜ ਕਰ ਸਕਦੇ ਜੇ ਕੋਈ ਪੁੱਛਣਾ ਦੱਸਣਾ ਵਾ, ਆਉਂਦੇ ਵੀ ਆ ਮੈਸੇਜ ਰੋਜ਼ ਦੇ, ਤੇ ਤੁਸੀਂ ਪੁੱਛ ਦੱਸ ਸਕਦੇ ਆ। ਤੇ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਦੱਸਿਓ ਤੁਸੀਂ, ਤੇ ਤੁਸੀਂ ਤੁਹਾਡੇ ਕੀ ਵਿਚਾਰ ਆ ਜਿਹੜੇ ਨਿਊਜ਼ੀਲੈਂਡ 'ਚ ਰਹਿੰਦੇ ਆ ਤੇ ਜਾਂ ਜਿਹੜਾ ਆਉਣਾ ਚਾਹੁੰਦੇ ਆ, ਉਹ ਤੁਸੀਂ ਦੱਸ ਸਕਦੇ ਆ। ਤੇ ਮਿਲਦੇ ਨਵੀਂ ਵੀਡੀਓ ਦੇ ਵਿੱਚ, ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।